Jio ਵੱਲੋਂ ਸਮੇਂ-ਸਮੇਂ ਤੇ ਪਲਾਨਾਂ 'ਚ ਬਦਲਾਅ ਕੀਤੇ ਜਾਂਦੇ ਨੇ। ਜੇਕਰ ਤੁਸੀਂ ਵੀ ਕਿਸੇ ਨਵੇਂ ਰੀਚਾਰਜ ਪਲਾਨ ਦੀ ਖੋਜ ਕਰ ਰਹੇ ਹੋ ਤਾਂ ਅਸੀਂ ਇੱਕ ਪਲਾਨ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਇਹ ਰੀਚਾਰਜ ਉਹਨਾਂ ਲੋਕਾਂ ਲਈ ਹੈ ਜੋ ਦੋ ਸਿੰਮਾਂ ਰੱਖਦੇ ਨੇ। ਇਸ ਰੀਚਾਰਜ ਪਲਾਨ ਦੀ ਕੀਮਤ ਕਾਫੀ ਘੱਟ ਹੈ। ਇਹੀ ਕਾਰਨ ਹੈ ਕਿ ਇਹ ਅਜਿਹੇ ਯੂਜ਼ਰ 'ਚ ਕਾਫੀ ਮਸ਼ਹੂਰ ਹੈ ਜੋ ਘੱਟ ਕੀਮਤ ਤੇ ਪਲਾਨ ਦੀ ਖੋਜ ਕਰ ਰਹੇ ਨੇ। ਇਸ ਨੂੰ Jio 199 prepaid plan ਵਜੋਂ ਵੀ ਜਾਣਿਆ ਜਾਂਦਾ ਹੈ। ਜੇਕਰ Jio ਦੇ ਪਲਾਨ ਦੀ ਗੱਲ ਕਰੀਏ ਤਾਂ ਇਸ 'ਚ ਅਨਲਿਮਟਿਡ ਕਾਲਿੰਗ ਦੀ ਸੁਵਿਧਾ ਦਿੱਤੀ ਗਈ ਹੈ। ਇਸ ਦੇ ਨਾਲ ਹੀ 2 GB data ਵੀ ਮਿਲਦਾ ਹੈ। ਇਹ 300 SMS ਪੂਰੀ ਵੈਧਤਾ ਲਈ ਉਪਲਬਧ ਹਨ। ਇਸ ਤੋਂ ਇਲਾਵਾ ਐਪਸ ਤੱਕ ਪਹੁੰਚ ਵੀ Jio ਦੁਆਰਾ ਪ੍ਰਦਾਨ ਕੀਤੀ ਜਾਂਦੀ ਹੈ। ਇਸ 'ਚ ਯੂਜ਼ਰ ਨੂੰ Jio cinema, Jio cloud ਅਤੇ Jio TV ਦਾ ਐਕਸੈਸ ਵੀ ਦਿੱਤਾ ਗਿਆ ਹੈ। ਪਰ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਕਿ ਤੁਹਾਨੂੰ ਇਹਨਾਂ ਵਿੱਚੋਂ ਕਿਸੇ ਲਈ ਵੀ ਪ੍ਰੀਮੀਅਮ ਗਾਹਕੀ ਨਹੀਂ ਮਿਲਦੀ। ਜੇਕਰ ਤੁਸੀਂ ਦੋ ਸਿਮ ਕਾਰਡ ਵਰਤਦੇ ਹੋ ਅਤੇ ਦੂਜੇ ਸਿਮ ਨੂੰ ਐਕਟਿਵ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਰੀਚਾਰਜ ਦੀ ਮਦਦ ਲੈ ਸਕਦੇ ਹੋ। ਇਸ 'ਚ ਬਹੁਤ ਘੱਟ ਡਾਟਾ ਦਿੱਤਾ ਗਿਆ ਹੈ, ਪਰ ਕਾਲਿੰਗ ਦੀ ਸੁਵਿਧਾ ਉਪਲਬਧ ਹੈ। ਇਹ ਵੀ ਲੋਕਾਂ ਦੀ ਪਹਿਲੀ ਪਸੰਦ ਸਾਬਤ ਹੁੰਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੂਜੇ ਸਿਮ ਕਾਰਡ ਦੇ ਨਾਲ ਹੋਰ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਨੇ। ਅਜਿਹੀ ਸਥਿਤੀ ਵਿੱਚ ਤੁਸੀਂ ਅੱਜ ਹੀ ਇਸ ਨੂੰ ਆਪਣੀ ਸੂਚੀ ਵਿੱਚ ਸ਼ਾਮਲ ਕਰ ਸਕਦੇ ਹੋ। ਤੁਸੀਂ Paytm, PhonePe ਅਤੇ Google Pay ਸਮੇਤ ਕਿਸੇ ਵੀ ਐਪ ਤੋਂ ਰੀਚਾਰਜ ਕਰ ਸਕਦੇ ਹੋ। Jio ਨੇ ਕੁਝ ਮਹੀਨੇ ਪਹਿਲਾਂ ਹੀ ਰੀਚਾਰਜ ਪਲਾਨ ਦੀ ਕੀਮਤਾਂ 'ਚ ਵਾਧਾ ਕੀਤਾ ਸੀ। ਇਸ ਦਾ ਅਸਰ ਉਪਭੋਗਤਾਵਾਂ ਦੇ ਆਧਾਰ ਤੇ ਵੀ ਪਿਆ ਸੀ, ਪਰ ਅਜੇ ਵੀ ਅਜਿਹੇ ਰੀਚਾਰਜ ਬਾਕੀ ਨੇ ਜੋ ਕਾਫੀ ਸਸਤੇ ਨੇ।